ਫਿਲਮ ਬਹੁਤ ਵਧੀਆ ਲੱਗੀ ਆਪਾਂ ਨੂੰ ਦੇਖ ਕੇ।
ਜੀ ਜੀ।
ਤੇ ਇਹਦੇ 'ਚ ਮਤਲਬ ਕਿ ਸਾਰਾ ਸਿੱਖ ਇਤਿਹਾਸ ਬਾਰੇ ਹੀ ਦੱਸਿਆ ਗਿਆ ਥੋੜਾ।
ਮੈਂ ਤਾਂ ਕਹਿੰਦਾ ਫੈਮਿਲੀ ਨਾਲ ਆ ਕੇ ਸਾਰੇ ਜਣੇ ਇੱਕ ਵਾਰੀ ਜ਼ਰੂਰ ਦੇਖੇ।
ਵਧੀਆ ਲੱਗੀ ਫਿਲਮ ਦੇਖ ਕੇ, ਸਿੱਖ ਇਤਿਹਾਸ ਦੁਆਰੇ ਦਿਖਾਇਆ ਵੀ ਐਵੇਂ ਹੋਇਆ ਸੀ, ਜਹਾਜ਼ ਰੋਕਿਆ ਸੀ ਉਹਨਾਂ ਨੇ ਤਾਂ ਆਪਣਾ ਜਹਾਜ਼ ਬਣਾਇਆ। ਉਹ ਚਾਹੁੰਦੇ ਨਹੀਂ ਸੀ ਪੰਜਾਬ ਅੱਗੇ ਵਧੇ ਪਾਕਿਸਤਾਨ ਵਾਲੇ ਵੀ, ਉਹਨਾਂ ਨੇ ਆਪਣਾ ਜਹਾਜ਼ ਬਣਾ ਕੇ ਉਹ ਕੀਤਾ। ਤਾਂ ਹੀ ਕਹਿੰਦੇ ਗੁਰੂ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ।
ਘਰਦੇ ਤਾਂ ਤਿਆਰ ਆ ਜੀ ਭੇਜਣ ਨੂੰ, ਪਰ ਜਾਣਾ ਨਹੀਂ ਹੈਗਾ। ਇੱਥੇ ਹੀ ਠੀਕ ਹੈ, ਸਾਰਾ ਕੁਝ ਹੈਗਾ ਹੀ ਇੱਥੇ।
ਮੈਂ ਤਾਂ 100 ਚੋਂ 100 ਹਜ਼ਾਰ ਨੰਬਰ ਦੇਣਾ ਇਹ ਫਿਲਮ ਨੂੰ, ਜਿੰਨੇ ਪੁਰਾਣਾ ਇਤਿਹਾਸ ਚੱਕਿਆ ਤੇ ਅੱਜ ਦੀ ਜਨਰੇਸ਼ਨ ਨੂੰ ਇਹ ਦੱਸਿਆ ਵੀ ਇਹ ਉਦੋਂ ਇਸ ਚੱਕਰ ਸੀ ਤੇ ਜਿਹੜੇ ਅੱਜ ਮਿੰਟ 'ਚ ਕੈਨੇਡਾ ਪਹੁੰਚ ਜਾਂਦੇ, ਕੈਨੇਡਾ ਜਾਣ ਕਿਵੇਂ ਗਏ।
ਬਿਲਕੁਲ।
ਬੱਚਿਆਂ ਨੂੰ ਇਹ ਸਮਾਂ ਹੀ ਸਾਡੇ ਟਾਈਮ ਤੇ ਜਦੋਂ ਇਤਿਹਾਸ, ਸੋਸ਼ਲ ਸਟੱਡੀ, ਇਹੋ ਜਿਹੀਆਂ ਫਿਲਮਾਂ ਬਣਾਉਣ ਤੇ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਸਿੱਖਾਂ ਦੀ, ਪੰਜਾਬ ਦੀ ਆ, ਉਹਨਾਂ ਨੂੰ ਪਤਾ ਲੱਗੇਗਾ ਵੀ ਸਾਡੇ ਪਿੱਛੇ ਕੀ ਹੁੰਦਾ ਰਿਹਾ। ਆ ਮਿਰਚ ਮਸਾਲਿਆਂ ਵਾਲੀਆਂ ਜਿਹੜੀਆਂ ਅੱਜ 4 ਕੁ ਦਿਨ ਚੱਲੀ ਕਿ 10 ਕੁ ਦਿਨ ਬੰਦ, ਇਹ ਤਾਂ ਚਾਹੀਦੀਆਂ ਹੀ ਨਹੀਂ ਉਹਨੂੰ। ਉਹ ਕੀ ਇਤਿਹਾਸ ਕੇ ਦੇਣਗੇ।
ਐਡਾ ਮਤਲਬ ਸਾਡਾ
ਕਿ ਅੱਜ ਜਿਹੜਾ ਕੈਨੇਡਾ ਵੀਜ਼ਾ ਲਾ ਲਾ ਕੇ ਲੋਕੀ ਜਾ ਰਹੇ ਆ, ਇਹ ਉਹਨਾਂ ਦੀ ਬਦੌਲਤ ਆ।
Guru Nanak Jahaz ਤਰਸੇਮ ਜੱਸੜ ਦੀ ਫਿਲਮ ਹੈ, ਜਿਸ ਨੇ ਇੱਕ ਸਿੱਖੀ ਨੂੰ ਲੈ ਕੇ ਇੱਕ ਇਤਿਹਾਸ ਨੂੰ ਦਿਖਾਇਆ ਹੈ। ਤੁਸੀਂ ਫਿਲਮ ਦੇਖੀ, ਕਿੱਦਾਂ ਲੱਗੀ ਫਿਲਮ ਸਭ ਤੋਂ ਪਹਿਲਾਂ?
ਫਿਲਮ ਬਹੁਤ ਵਧੀਆ ਲੱਗੀ ਆਪਾਂ ਨੂੰ ਦੇਖ ਕੇ।
ਜੀ ਜੀ।
ਤੇ ਇਹਦੇ 'ਚ ਮਤਲਬ ਕਿ ਸਾਰਾ ਸਿੱਖ ਇਤਿਹਾਸ ਬਾਰੇ ਹੀ ਦੱਸਿਆ ਗਿਆ ਥੋੜਾ। ਤੇ ਵਧੀਆ ਨਸ਼ਿਆਂ ਤੋਂ ਮਤਲਬ ਕਿ ਪਰਹੇਜ਼ ਕਰੇ ਨੌਜਵਾਨੀ, ਥੋੜੀ ਜਿਹੀ ਬਚੇਗੀ ਆਪਣੀ।
ਤੇ ਮਤਲਬ ਜੋ
ਤੇ ਮਤਲਬ ਕਿ ਇਹਦੇ 'ਚ ਜ਼ਿਆਦਾ ਟੈਲੈਂਟ ਤਾਂ ਨਸ਼ੇ ਨੂੰ ਲੈ ਕੇ ਹੀ ਪ੍ਰਮੋਟ ਕੀਤਾ ਹੋਇਆ।
ਮਤਲਬ ਜਿਹੜਾ ਨਹੀਂ, ਜਿਹੜਾ ਇਹ ਹੈਗਾ, ਜਦੋਂ ਅਜਿਹੀਆਂ ਫਿਲਮਾਂ ਨੌਜਵਾਨ ਦੇਖਣਗੇ ਤਾਂ ਉਹਨਾਂ ਨੂੰ ਇੱਕ ਲੱਗੇਗਾ ਸਾਡੀ ਕੌਮ ਕਿੰਨੀ ਬਹਾਦਰ ਹੈਗੀ ਹੈ।
ਹਾਂ, ਸਾਡੀ ਮਤਲਬ ਕਿ ਉਹਨਾਂ ਨੂੰ ਐਂ ਲੱਗੇਗਾ ਵੀ ਸਾਡੀ ਕੌਮ ਇੱਕ ਬਹਾਦਰ ਬਹਾਦਰ ਉਹ ਆ।
ਹੂੰ
ਤੇ ਨਸ਼ੇ ਤੋਂ ਜਿੰਨਾ ਦੂਰ ਬਚੋ, ਨੌਜਵਾਨੀ ਬਚਣੇ ਉਨਾ ਫਾਇਦੇ 'ਚ ਰਹਿਣਗੇ।
ਹੂੰ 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 ਵੀ ਜਿੰਨਾ ਇਹ ਜਿਹੀਆਂ ਫਿਲਮਾਂ ਨਾਲ ਜੁੜੋਗੇ ਤਾਂ ਤੁਹਾਨੂੰ ਕੋਈ ਨਾ ਕੋਈ ਸਿੱਖਣ ਨੂੰ ਮਿਲੇਗਾ ਵੀ ਆਉਣ ਵਾਲੇ ਸਮੇਂ 'ਚ ਕਿਵੇਂ ਅਸੀਂ ਆਪਦੇ ਅਗਲੀ ਪੀੜ੍ਹੀ ਨੂੰ ਬਚਾਉਣਾ ਹੈ।
ਹਾਂਜੀ, ਪਤਾ ਕੀ, ਇਹਦਾ ਫਿਲਮਾਂ ਟ੍ਰੇਲਰ ਦੇਖ ਕੇ ਹੀ ਪਤਾ ਲੱਗ ਜਾਂਦਾ ਨੌਜਵਾਨਾਂ ਨੂੰ ਆਪਣੇ ਆਪ ਵੀ ਜਿੰਨਾ ਆਪਾਂ ਕੰਫੀਡੈਂਸ ਰੱਖੂਗੇ ਆਪਣੇ 'ਚ, ਉਨਾ ਹੀ ਮਤਲਬ ਕਿ ਫਿਲਮਾਂ ਦੇਖਾਂਗੇ, ਉਨੀ ਆਪਣਾ ਦਿਮਾਗ ਦੀ ਵਿਜ਼ੀਬਿਲਟੀ ਵੱਧਦੀ ਰਹੇਗੀ।
ਹੂੰ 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 ਹੂੰ।
ਕਿਉਂ ਜੀ? ਤੇ ਉਹ
ਤੇ ਬਿਲਕੁਲ ਨੌਜਵਾਨਾਂ ਨੂੰ ਕਹਿਣਾ ਚਾਹੋਗੇ ਜੇ ਫਿਲਮਾਂ ਦੇਖਣ ਆਓ, ਸਿਨੇਮੇ ਘਰਾਂ ਦੇਖਣ ਆਓ, ਨਾਲੇ ਤੁਹਾਨੂੰ ਸਿੱਖਣ ਨੂੰ ਮਿਲਦਾ ਹੈ।
ਹਾਂ, ਹਾਂਜੀ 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 ਹਾਂਜੀ, ਫੈਮਿਲੀ ਨਾਲ ਜ਼ਰੂਰ ਇੰਜੋਏ ਕਰੋ ਆਪਣੀ, ਥੋੜ੍ਹਾ ਬਹੁਤਾ ਟਾਈਮ ਕੱਢੋ, ਸਿਨੇਮਾ ਘਰਾਂ 'ਚ ਆਓ ਅਤੇ ਆਪਣੀ ਫੈਮਲੀਆਂ ਨਾਲ ਇੰਜੋਏ ਕਰੋ।
ਹੂੰ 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 ਹੂੰ।
ਕੋਈ ਐਡਾ ਦਾ ਕੋਈ ਰੌਲਾ ਨਹੀਂ ਹੈਗਾ, ਨਸ਼ੇ ਤੋਂ ਪਰਹੇਜ਼ ਕਰੋ, ਇਹੀ ਕਹਿਣਾ ਚਾਹੁੰਦੇ ਨੌਜਵਾਨੀ ਨੂੰ ਬਸ।
ਜੀ ਜੀ। Thank you Bhai. Guru Nanak Jahaz film ਦੇਖ ਕੇ ਆਏ ਨੇ ਬਾਈ, ਕਿੱਦਾਂ ਲੱਗੀ ਫਿਲਮ? ਉਹ ਪਲ ਜਿਹੜੇ ਜਹਾਜ਼ ਦੇ ਪਲ ਜਿਹੜੇ ਸਿੱਖਾਂ ਦੀ, ਉਹ ਚੀਜ਼ਾਂ ਤੁਹਾਨੂੰ ਕਿਵੇਂ ਲੱਗੀਆਂ ਤੁਸੀਂ ਫਿਲਮ ਦੇਖੀ ਤਾਂ?
ਫਿਲਮ ਬਹੁਤ ਵਧੀਆ ਹੈ ਵੀਰੇ।
ਹੂੰ
ਫਿਲਮ 'ਚ ਇਹ ਦਿਖਾਇਆ ਕਿ ਜਦੋਂ ਅੰਗਰੇਜ਼ ਰਹਿਣ ਨਹੀਂ ਸੀ ਦਿੰਦੇ ਕਿ ਹਾਂ ਕਿ ਇੱਥੇ ਕੋਈ ਸਿੱਖ ਰਹੇ ਨਾ, ਉਹਨਾਂ ਨੇ ਕੀ ਕੀਤਾ ਕਿ ਜਦੋਂ ਜਹਾਜ਼ 'ਚ ਬੈਠੇ, 6 ਮਹੀਨੇ ਜਹਾਜ਼ 'ਚ ਰਹੇ, ਉਹਨਾਂ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਏ, ਅਰਦਾਸਾਂ ਕਰਵਾਈਆਂ, ਪਾਠ ਹੋਇਆ ਜਪਜੀ ਸਾਹਿਬ ਦਾ, ਸੁਖਮਨੀ ਸਾਹਿਬ ਦਾ, ਸਾਰੀਆਂ ਚੀਜ਼ਾਂ ਹੋਈਆਂ।
ਹੂੰ ਹੂੰ ਹਾਂ ਹੂੰ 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 ਭੁੱਖੇ ਭਾਣੇ।
ਭੁੱਖੇ ਭਾਣੇ ਰਹੇ ਤੇ ਜਦੋਂ 6 ਮਹੀਨੇ ਬਾਅਦ ਉਹਨਾਂ ਦਾ ਵਾਪਸੀ ਰਾਸਤਾ ਖਤਮ ਹੋਇਆ ਤੇ ਉਹਨਾਂ ਨੇ ਉੱਥੇ ਗੋਲੀਆਂ
ਜੋ ਅਸੀਂ ਫਿਲਮ ਸਾਰੀ ਨਹੀਂ ਦੱਸਣਾ ਚਾਹਾਂਗੇ, ਪਰ ਤੁਸੀਂ ਉਹ ਚੀਜ਼ ਨੂੰ ਵਾਕਈ ਸਮਝਿਆ ਕਿ ਕਿੰਨੀ ਬਹਾਦਰ ਕੌਮ ਹੈਗੀ ਹੈ, ਜੇਕਰ ਅਸੀਂ ਇਹ ਫਿਲਮ ਦੇਖੀਏ ਤਾਂ।
ਬਹੁਤ ਵਧੀਆ ਫਿਲਮ ਹੈ ਵੀਰੇ, ਉਹ ਦੇਖਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਕਿ ਸਾਰੇ ਆ ਕੇ ਆਪਣੀ ਫੈਮਿਲੀ ਨਾਲ ਦੇਖਣ, ਬਹੁਤ ਵਧੀਆ ਫਿਲਮ ਹੈ।
ਵੀ ਅਸੀਂ ਆਪਦੇ ਪੁਰਾਣਿਆਂ ਪੁਰਖਾਂ ਨੇ ਸੋਚਿਆ ਵੀ ਉਸ ਸਮੇਂ ਵੀ ਇੰਨੀ ਦਲੇਰੀ ਸੀ, ਵੇਖੋ ਬਾਹਰਲਿਆਂ ਤੇ ਰਾਜ ਕਰਨ ਵਾਲੀ ਕੌਮ, ਜਿਨ੍ਹਾਂ ਕਰਕੇ ਅੱਜ ਅਸੀਂ ਉੱਥੇ ਜਾ ਕੇ ਬੈਠਦੇ ਹਾਂ, ਰਹਿੰਦੇ ਹਾਂ ਉੱਥੇ ਜਾ ਕੇ।
ਹਾਂਜੀ ਵੀਰੇ, ਬਹੁਤ ਵਧੀਆ ਫਿਲਮ ਹੈ, ਤੁਸੀਂ ਦੇਖੋ। ਮੈਂ ਤਾਂ ਕਹਿੰਦਾ ਫੈਮਿਲੀ ਨਾਲ ਆ ਕੇ ਸਾਰੇ ਜਣੇ ਇੱਕ ਵਾਰੀ ਜ਼ਰੂਰ ਦੇਖ ਕੇ।
ਵੀ ਜਿਹੜਾ ਇਤਿਹਾਸ ਹੈਗਾ, ਅਸੀਂ ਉਸ ਇਤਿਹਾਸ ਨੂੰ ਭੁੱਲੀ ਬੈਠੇ ਹਾਂ। ਜਦੋਂ ਅਸੀਂ ਇਤਿਹਾਸ ਨਾਲ ਜੁੜਾਂਗੇ ਤਾਂ ਸਾਨੂੰ ਲੱਗੇਗਾ ਵੀ ਸਿੱਖ ਕੌਮ ਕੀ ਹੈਗੀ ਹੈ। ਬੱਚਿਆਂ ਨੂੰ ਬਹੁਤ ਜ਼ਰੂਰੀ ਹੈਗਾ ਇਤਿਹਾਸ ਨਾਲ ਜੁੜਨਾ।
ਹਾਂਜੀ, ਬੱਚਿਆਂ ਲਈ ਤਾਂ ਬਹੁਤ ਜ਼ਰੂਰੀ ਹੈ ਜੀ ਇਤਿਹਾਸ ਨੂੰ ਇੱਕ ਵਾਰੀ ਆ ਕੇ ਦੇਖਣ, ਉਹਨਾਂ ਨੂੰ ਪਤਾ ਲੱਗੇ ਕਿ ਹਾਂ ਸਾਡੇ ਇਤਿਹਾਸ 'ਚ ਕਿੰਨੇ ਸੂਰਮੇ, ਕਿੰਨੇ ਸਿੱਖ ਸ਼ਹੀਦ ਹੋਏ, ਕਿਵੇਂ ਕੀ ਕੀਤਾ, ਉਹ ਦੇਖਣਾ ਚਾਹੀਦਾ। ਮੂਵੀ 'ਚ ਸਾਰਾ ਕੁਝ ਹੈ, ਮੂਵੀ 'ਚ ਆ ਕੇ ਦੇਖਣਾ ਜ਼ਰੂਰੀ ਹੈ।
Guru Nanak Jahaz ਫਿਲਮ ਇਤਿਹਾਸ ਨੂੰ ਦਰਸਾਉਂਦੀ, ਕਿੱਦਾਂ ਲੱਗੀ ਫਿਲਮ?
ਵਧੀਆ ਲੱਗੀ ਜੀ ਫਿਲਮ ਦੇਖ ਕੇ, ਸਿੱਖ ਇਤਿਹਾਸ ਦੁਬਾਰੇ ਦਿਖਾਇਆ ਵੀ ਐਵੇਂ ਹੋਇਆ ਸੀ, ਜਹਾਜ਼ ਰੋਕਿਆ ਸੀ ਉਹਨਾਂ ਨੇ ਤਾਂ ਆਪਣਾ ਜਹਾਜ਼ ਬਣਾਇਆ। ਉਹ ਚਾਹੁੰਦੇ ਨਹੀਂ ਸੀ ਪੰਜਾਬ ਅੱਗੇ ਵਧੇ ਪਾਕਿਸਤਾਨ ਵਾਲੇ, ਵੀ ਉਹਨਾਂ ਨੇ ਆਪਣਾ ਜਹਾਜ਼ ਬਣਾ ਕੇ ਉਹ ਕੀਤਾ।
ਵੀ ਸ਼ੁਰੂ ਤੋਂ ਇੱਕ ਦਬਦਬਾ ਰਿਹਾ ਹੈ ਪੰਜਾਬੀਆਂ ਦਾ, ਕਿਸੇ ਵੀ ਅਸੀਂ ਗੱਲ ਕਰੀਏ ਬਹਾਦਰ ਕੌਮ ਹੈਗੀ ਹੈ, ਚਾਹੇ ਉਹ ਕੋਈ ਵੀ ਗੱਲ ਹੋਵੇ ਤਾਂ ਪੰਜਾਬੀ ਦੁੱਖ ਸੁੱਖ 'ਚ ਖੜਦੇ ਨੇ।
ਹਾਂਜੀ, ਇਹ ਤਾਂ ਹੈ, ਖੜਦੇ ਤਾਂ ਹੈਗੇ ਆ, ਤਾਂ ਹੀ ਕਹਿੰਦੇ ਗੁਰੂ ਨਾਨਕ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ।
ਹਾਂ ਬਿਲਕੁਲ, ਉਹ ਜਿਹੜਾ ਗੁਰਬਾਣੀ ਦੇ ਸ਼ਬਦ ਵੀ ਜਿਹੜੇ ਹੈਗੇ ਨੇ, ਉਹਨਾਂ ਤੋਂ ਨਿੱਕੀ ਨਿੱਕੀ ਚੀਜ਼ਾਂ ਸਿੱਖਣ ਨੂੰ ਮਿਲਦਾ ਹੈ ਤੇ ਨੌਜਵਾਨਾਂ ਨੂੰ ਜ਼ਰੂਰ ਇਸ ਇਤਿਹਾਸ ਨਾਲ ਵੀ ਪਤਾ ਲੱਗਣਾ ਚਾਹੀਦਾ ਵੀ ਕਿੰਨੀ ਉਸ ਸਮੇਂ ਜਿਹੜੀ ਕੁਰਬਾਨੀਆਂ ਕਰਕੇ ਸ਼ਾਇਦ ਅਸੀਂ ਅੱਜ ਕੈਨੇਡਾ ਵਰਗੇ ਸ਼ਹਿਰਾਂ 'ਚ ਜਾ ਕੇ ਅਸੀਂ ਰਾਜ ਕਰ ਰਹੇ ਹਾਂ।
ਸਹੀ ਗੱਲ ਹੈ ਜੀ, ਬਹੁਤ ਵਧੀਆ ਫਿਲਮ ਲੱਗੀ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਆਪਣੇ ਪੰਜਾਬੀ ਸਿੱਖ ਇਤਿਹਾਸ ਬਾਰੇ ਸਾਰੇ ਨੌਜਵਾਨਾਂ ਨੂੰ ਦੇਖਣੀ ਚਾਹੀਦੀ ਤਾਂ ਕਿ ਵਧੀਆ ਮੈਸੇਜ ਲੱਗੇ ਸਾਰਿਆਂ ਨੂੰ ਬਸ।
ਤੇ ਮਤਲਬ ਤੁਸੀਂ ਵੀ ਬਾਹਰ ਜਾਣਾ ਪਸੰਦ ਕਰਦੇ ਹੋ ਜਾਂ ਇੰਡੀਆ 'ਚ? ਮਤਲਬ ਅਸੀਂ ਅੱਜ ਨੌਜਵਾਨ ਬਾਹਰ ਜਾ ਰਹੇ ਨੇ।
ਨਾ, ਵੈਸੇ ਤਾਂ ਜੀ ਇੰਡੀਆ 'ਚ ਹੀ ਰਹਿਣਾ ਸੋਚਿਆ ਹੋਇਆ ਤਾਂ ਇਹੀ ਹੈ ਜੀ, ਬਾਕੀ ਦੇਖਦੇ ਆ ਅੱਗੇ।
ਘਰਦੇ ਤਾਂ ਤਿਆਰ ਹੈ ਜੀ ਭੇਜਣ ਨੂੰ, ਪਰ ਜਾਣਾ ਨਹੀਂ ਹੈਗਾ, ਇੱਥੇ ਹੀ ਠੀਕ ਹੈ, ਸਾਰਾ ਕੁਝ ਹੈਗਾ ਹੀ ਇੱਥੇ।
ਅੱਛਾ, ਤੁਹਾਡੇ ਘਰ ਦੇ ਭੇਜਣ ਤਿਆਰ ਹੈ, ਤੁਸੀਂ ਨਹੀਂ ਜਾਣਾ ਚਾਹੁੰਦੇ?
ਨਹੀਂ, ਜਾਣਾ ਨਹੀਂ ਚਾਹੁੰਦੇ, ਇੱਥੇ ਸਾਰਾ ਕੁਝ ਹੈ ਜੀ, ਉੱਥੇ ਵਰਗੀ ਇੱਥੇ ਵਰਗੀ ਮੌਜ ਨਹੀਂ ਹੈਗੀ।
ਇੱਥੇ ਜੋ ਕੁਝ ਹੈਗਾ ਮਨ ਮਰਜ਼ੀ ਏ, ਉੱਠੋ, ਸੌਣ ਦਾ ਕੋਈ ਟਾਈਮ ਨਹੀਂ ਹੈਗਾ।
ਸਹੀ ਗੱਲ ਹੈ।
ਉੱਥੇ ਕਿਤੇ ਅੰਗਰੇਜ਼ਾਂ ਦੀ ਗੁਲਾਮੀ ਕਰਾਂਗੇ, ਇੱਥੇ ਆਪਣਾ ਆਰਾਮ ਤੇ ਟੌਰ ਤੇ ਖਾ ਪੀ ਰਹੇ ਆ ਬਸ।
ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਦ ਤਰਸੇਮ ਜੱਸੜ ਇੱਕ ਬਹੁਤ ਵੱਡਾ ਆਰਟਿਸਟ ਹੈਗਾ, ਤੁਸੀਂ ਉਹਨਾਂ ਦੀ ਪਹਿਲੀਆਂ ਫਿਲਮਾਂ ਵੀ ਦੇਖੀਆਂ ਨੇ, ਉਹਨਾਂ ਨੇ ਹਮੇਸ਼ਾ ਅਜਿਹੀਆਂ ਫਿਲਮਾਂ, ਅਜਿਹੇ ਗਾਣੇ ਵੀ ਬੜੇ ਜ਼ਬਰਦਸਤ ਗਾਏ ਨੇ ਉਹਨਾਂ ਨੇ।
ਹਾਂਜੀ, ਗਾਣੇ ਤਾਂ ਗਾਉਂਦੇ ਨੇ ਵਧੀਆ, ਫਿਲਮਾਂ ਵੀ ਵਧੀਆ, ਐਕਟਿੰਗ ਵੀ ਵਧੀਆ ਕਰਦੇ ਨੇ, ਵਧੀਆ ਲੱਗੀ ਫਿਲਮ ਦੇਖ ਕੇ।
ਬੱਚਿਆਂ ਨੂੰ ਇਤਿਹਾਸਕ ਫਿਲਮਾਂ ਵਿਖਾਉਂਦੇ ਹੀ ਨਹੀਂ।
ਬੱਚਿਆਂ ਨੂੰ ਇਹ ਸਮਾਂ ਹੀ ਸਾਡੇ ਟਾਈਮ ਤੇ ਜਦੋਂ ਇਤਿਹਾਸ, ਸੋਸ਼ਲ ਸਟੱਡੀ ਜਿਹੜੀ ਇਤਿਹਾਸ, ਪਾਣੀਪਤ ਦੀ ਲੜਾਈ, ਸੋਨੀਪਤ ਦੀ ਲੜਾਈ, ਮਰਾਠਿਆਂ ਦੀ ਲੜਾਈ, ਸਿੱਖਾਂ ਦੀ ਲੜਾਈ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ।
ਬਿਲਕੁਲ।
ਇਹ ਜਿਹੜੇ ਬੱਚੇ ਨੇ ਅੱਜ ਕੱਲ੍ਹ ਦੇ, ਇਹਨਾਂ ਨੂੰ ਪਤਾ ਹੀ ਨਹੀਂ। ਇਹਨਾਂ ਨੂੰ ਇਹ ਜੇ ਫਿਲਮਾਂ ਇਹ ਚੰਗੀਆਂ ਬਣਾਉਣਗੇ, ਜਿਵੇਂ ਹੁਣ ਜੱਸੜ ਨੇ ਬਣਾਈ ਆ, ਇਹੋ ਜਿਹੀਆਂ ਫਿਲਮਾਂ ਬਣਾਉਣ ਤੇ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਸਿੱਖਾਂ ਦੀ, ਪੰਜਾਬ ਦੀ ਆ, ਉਹਨਾਂ ਨੂੰ ਪਤਾ ਲੱਗੇਗਾ ਵੀ ਸਾਡੇ ਪਿੱਛੇ ਕੀ ਹੁੰਦਾ ਰਿਹਾ।
ਵੀ ਭੁੱਖੇ ਭਾਣੇ ਰਹਿਣ ਵਾਲੀ ਕੌਮ ਹੈਗੀ ਜਿਹੜੀ ਇੱਥੇ ਇੱਕ ਮਿੰਟ ਅਸੀਂ ਨਹੀਂ ਤਾਂ ਅਸੀਂ ਘਰੇ ਲੜਾਈ ਪਾ ਦਿੰਦੇ ਆ ਅਸੀਂ।
ਹਾਂ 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 ਹਾਂ, ਬਿਲਕੁਲ ਬਿਲਕੁਲ। ਇਹਨਾਂ ਨੂੰ ਇਹ ਚਾਹੀਦੀਆਂ ਨੇ ਇਹੋ ਜਿਹੀਆਂ ਫਿਲਮਾਂ ਬਣਾਉਣੀਆਂ, ਜਿਹੜੇ ਅੱਜ ਕੱਲ੍ਹ ਆ ਦੂਜੀਆਂ ਬਣਾਉਂਦੇ ਨੇ, ਆ ਮਿਰਚ ਮਸਾਲਿਆਂ ਵਾਲੀਆਂ ਜਿਹੜੀਆਂ ਅੱਜ 4 ਕੁ ਦਿਨ ਚੱਲੀ ਕਿ 10 ਕੁ ਦਿਨ ਬੰਦ, ਇਹ ਤਾਂ ਚਾਹੀਦੀਆਂ ਹੀ ਨਹੀਂ।
ਹਾਂ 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 ਹਾਂ।
ਉਹਨੂੰ ਉਹ ਕੀ ਇਤਿਹਾਸ ਕੇ ਦੇਣਗੇ।
ਐਡਾ ਮਤਲਬ ਸਾਡਾ ਅਮੀਰ ਇਤਿਹਾਸ ਹੈਗਾ, ਇੰਨਾ ਹਰੀਸ਼ ਸਾਡੇ ਲੋਕ ਜਿਨ੍ਹਾਂ ਨੇ ਸਾਡੀਆਂ ਕੁਰਬਾਨੀਆਂ, ਜਿਨ੍ਹਾਂ ਕਰਕੇ ਅੱਜ ਅਸੀਂ ਕੈਨੇਡਾ 'ਚ ਝੰਡੇ ਗੱਡਦੇ ਆ।
ਹਾਂ, ਜਿਹੜੇ ਆ ਨਾਚੇ ਟਾਪੇ ਜੇ ਕਰਦੇ ਕੇ ਫਿਲਮਾਂ ਬਣਾਉਂਦੇ ਨਾ, ਜਿਹੜੇ ਅੱਜ ਕੱਲ੍ਹ ਸਾਡੇ ਮੁੰਡੇ ਕੁੜੀਆਂ ਵੇਂਹਦੇ ਆ ਵੀ ਇਹ ਵਧੀਆ ਨੇ, ਉਹਨਾਂ ਨੂੰ ਕੀ ਪਤਾ ਲੱਗੇਗਾ?
ਹੂੰ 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 ਹੂੰ। ਬਿਲਕੁਲ ਬਿਲਕੁਲ।
ਉਹ ਨਹੀਂ ਚੱਲਦੀਆਂ। ਇਹ ਇਤਿਹਾਸਕ ਫਿਲਮਾਂ ਬਣਾਉਣ ਜਿੱਦਾਂ ਸਾਨੂੰ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਵੱਡ ਵਡੇਰਿਆਂ ਨੇ ਕੀ ਕੀਤਾ।
ਹਾਂ। ਹੂੰ।
ਹਾਂ, ਫਿਲਮ ਬਹੁਤ ਵਧੀਆ ਹੈ, ਫਿਲਮ ਨਹੀਂ ਮਾੜੀ।
ਬੱਚਿਆਂ ਨਾਲ, ਪਰਿਵਾਰ ਨਾਲ ਆਏ?
ਹਾਂਜੀ, ਪਰਿਵਾਰ ਨਾਲ ਆਏ ਆ,
ਅਸੀਂ ਚਾਹਾਂਗੇ ਵੀ ਤੁਹਾਡੇ ਬੱਚੇ ਵੀ ਨਾਲ ਦੋ ਗੱਲ ਸਾਡੇ ਨਾਲ ਕਰਨਗੇ ਤਾਂ।
ਨਾਲ ਹੀ ਬੇਟਾ ਆਇਆ, ਮੇਰੀ ਬਹੂ ਆ, ਵਾਈਫ।
ਆ ਜਾਓ, ਆ ਜਾਓ, ਪਲੀਜ਼ ਆ ਜਾਓ।
ਹਾਂ,
ਪਰ ਫੈਮਿਲੀ ਨਾਲ ਦੇਖਣ ਵਾਲੀ ਮੂਵੀ ਵਾਕਿਆ ਲੱਗਿਆ ਕਿ ਕਾਮਾਗਾਟਾ ਜਹਾਜ਼ ਬਾਰੇ ਸੁਣਿਆ ਸੀ, ਪਰ ਜੋ ਅੱਜ ਉੱਥੇ ਸਾਡੇ ਸ਼ਹੀਦਾਂ ਦੀਆਂ ਫੋਟੋਆਂ ਵੀ ਲੱਗੀਆਂ ਨੇ, ਅੱਜ ਦੇਖਿਆ ਉਹ ਚੀਜ਼ਾਂ?
ਹਾਂਜੀ ਜੀ, ਕਾਫੀ ਅੱਛੀ ਸਟੋਰੀ ਸੀਗੀ।
ਹਾਂਜੀ ਹਾਂਜੀ ਹਾਂਜੀ।
ਨਾਲੇ ਆਪਣੇ ਜਿਵੇਂ ਯੂਥ ਹੈਗੇ ਨੇ, ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੈਗਾ ਤੇ ਅਵੇਅਰ ਹੋਣਾ ਚਾਹੀਦਾ ਕੀ ਸਿੱਖ ਕੌਮ ਨੇ ਕੀਤਾ ਹੈਗਾ।
ਹੂੰ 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 ਹੂੰ।
ਠੀਕ ਹੈ, ਅੱਜ ਜੇ ਆਪਾਂ ਕੈਨੇਡਾ ਵੀ ਜਾ ਰਹੇ ਹਾਂ, ਜਿਵੇਂ ਕਿੰਨਾ ਯੂਥ ਪ੍ਰੈਫਰ ਕਰਦਾ ਕਿ ਕੈਨੇਡਾ ਜਾਈਏ, ਵੇਜਸ ਅੱਛੇ ਨੇ, ਸਭ ਤੋਂ ਜ਼ਿਆਦਾ ਪ੍ਰੈਫਰੈਂਸ ਇਹੀ ਰਹਿੰਦੀ।
ਹਾਂ ਹਾਂ। ਹੂੰ ਹੂੰ। ਵੀ ਕਿੰਨਾ ਕਰਕੇ ਜਾ ਰਹੇ ਆ ਇਹ ਤਾਂ ਦੇਖੋ। ਹਾਂਜੀ।
ਹਾਂਜੀ, ਉਹੀ ਤੇ ਹੈ, ਉਹ ਇਤਿਹਾਸ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ
ਹੂੰ
ਇਹ ਫਿਲਮ ਬਣਨ ਤੋਂ ਪਹਿਲਾਂ ਲੋਕਾਂ ਨੇ ਦੇਖਿਆ ਵੀ ਕਾਮਾਗਾਟਾ ਮਾਰੂ ਜਹਾਜ਼ ਕੀ ਏ,
ਕਿਹਦੇ ਲਈ ਉਹ ਜਾ ਰਹੇ ਆ।
ਹੂੰ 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 ਹੂੰ।
ਉਹਦੀ ਸਟੋਰੀ ਜਾਣਨੀ ਚਾਹੀ ਲੋਕਾਂ ਨੇ ਪਹਿਲੋਂ, ਫੇਰ ਇਹ ਫਿਲਮ ਸਮਝ ਆਈ ਏ।
ਤੇ ਮਤਲਬ ਬੱਚਿਆਂ ਦਾ ਬੜਾ ਜ਼ਰੂਰੀ ਹੈ, ਤੁਸੀਂ ਨੌਜਵਾਨ ਹੈਗੇ ਹੋ, ਮਤਲਬ ਨੌਜਵਾਨਾਂ ਨੂੰ ਪਤਾ ਕਿਵੇਂ ਲੱਗੇਗਾ ਜਦੋਂ ਅਸੀਂ ਪ੍ਰੈਕਟੀਕਲ ਜ਼ਿਆਦਾ ਸਮਝਦੇ ਨੇ ਅੱਜ ਕੱਲ੍ਹ ਲੋਕ।
ਅਗਲੇ ਵੀ ਇਹ ਗੱਲ ਹੈ। ਹਾਂ।
ਸੋ ਜਿੱਥੋਂ ਤੱਕ ਮੈਨੂੰ ਚੇਤਾ, ਸਾਡੀ 10th ਜਾਂ ਪਲੱਸ 2 ਦੀ ਪੰਜਾਬੀ ਲਿਟਰੇਚਰ 'ਚ ਸੀਗਾ ਕਾਮਾਗਾਟਾ ਮਾਰੂ ਦਾ ਥੋੜਾ ਹਿੱਸਾ ਸੀਗਾ, ਬਟ ਸਿਰਫ ਰੀਡਿੰਗ ਨਾਲ ਕਾਫੀ ਨਹੀਂ ਹੈਗਾ।
10th ਸੀ, 10ਵੀਂ ਸੀ। ਹਾਂ
ਹੁਣ ਆਪਾਂ ਮੂਵੀ ਦੇਖੀ ਆ, ਵਿਜ਼ੂਅਲੀ ਆਪਾਂ ਨੂੰ ਪਤਾ ਲੱਗਾ।
ਹਾਂ
ਮੂਵੀ ਦੇ ਐਂਡ ਦੇ ਕ੍ਰੈਡਿਟ 'ਚ ਉਹਨਾਂ ਨੇ ਫੋਟੋਜ਼ ਦਿਖਾਈਆਂ ਨੇ ਕੰਪੈਰੀਜ਼ਨ ਕਰਕੇ ਵੀ ਸਾਰਾ ਐਵੀਡੈਂਸ ਬੇਸ ਹੈ ਨਾ, ਵੀ ਉਸ ਵੇਲੇ ਗੁਰਦੱਤ ਸਿੰਘ ਜੀ ਕੌਣ ਸੀਗੇ, ਮੇਵਾ ਸਿੰਘ ਜੀ ਕੌਣ ਸੀਗੇ, ਫੋਟੋਜ਼ ਦਿਖਾਈਆਂ ਹਨਾ ਇਦਾਂ।
ਹਾਂ
ਸੋ ਇਹ ਆਪਣਾ ਸ਼ੁਕਰਗੁਜ਼ਾਰ ਹੈਗਾ ਉਹਨਾਂ ਨੂੰ ਕਿ ਉਹਨਾਂ ਨੇ ਸਾਨੂੰ ਓਪਰਚੁਨਿਟੀ ਦਿੱਤੀ ਹੈ ਕਿ ਅੱਜ ਜਿਹੜਾ ਕੈਨੇਡਾ ਵੀਜ਼ਾ ਲਾ ਲਾ ਕੇ ਲੋਕੀ ਜਾ ਰਹੇ ਆ, ਇਹ ਉਹਨਾਂ ਦੀ ਬਦੌਲਤ ਆ। ਸੋ ਆਪਾਂ ਨੂੰ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਤੇ ਚੇਤੇ ਰੱਖਣਾ ਚਾਹੀਦਾ ਉਹਨਾਂ ਦਾ ਕੰਟਰੀਬਿਊਸ਼ਨ।
ਅੱਜ ਵੀ ਕੌਮ 'ਚ ਕੁਛ ਇਹੋ ਜਿਹੇ ਹੀਰੇ ਤਾਂ ਹੈਗੇ ਨੇ, ਪਰ ਪਛਾਣਨ ਦੀ ਲੋੜ ਹੈਗੀ। ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੇ ਲੀਡਰ ਹੁੰਦਾ ਕੌਮ ਦਾ, ਚਾਹੇ ਅਸੀਂ ਸਿੱਖ ਇਤਿਹਾਸ ਦੀ ਗੱਲ ਕਰੀਏ, ਹੈ ਅੱਜ ਵੀ ਨੇ, ਪਰ ਪਛਾਣਨ ਦੀ ਲੋੜ ਹੈਗੀ ਹੈ।
ਹੀਰੇ ਹੈਗੇ ਆ ਜੀ ਹੀਰੇ, ਬਾਕੀ ਆਹੀ ਆ ਨਾ ਜਦੋਂ ਉਹਨਾਂ ਨੂੰ ਸਾਹਮਣੇ ਲਿਆਵਾਂਗੇ ਤੇ ਫੇਰ ਲੋਕਾਂ ਨੂੰ ਪਤਾ ਲੱਗੇਗਾ। ਜਿਹੜੇ ਹੀਰੇ ਹੈਗੇ ਆ ਉਹਨਾਂ ਨੂੰ ਸਾਹਮਣੇ ਲਿਆਵਾਂਗੇ, ਕਿਸ ਤਰ੍ਹਾਂ ਕਿਸ ਤਰ੍ਹਾਂ ਸਿੱਖ ਕੌਮ ਲਈ ਕਿਸ ਤਰ੍ਹਾਂ ਕੰਮ ਕਰਦੇ ਨੇ।
ਵੀ ਇਹ ਜਿਹੀਆਂ ਫਿਲਮਾਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਚਾਹੀਦਾ ਵੀ ਲੋਕਾਂ ਨੂੰ ਦੱਸਣ, ਕਿਉਂਕਿ ਕੱਲ੍ਹ ਨੂੰ ਤਾਂ ਹੀ ਫਿਲਮਾਂ ਬਣਨਗੀਆਂ ਇੱਦਾਂ ਦੀਆਂ।
ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਤਾਂ ਹਾਂ ਬਹੁਤ ਵਧੀਆ, ਬਹੁਤ ਮੈਂ ਤਾਂ 100 ਚੋਂ 100,000 ਨੰਬਰ ਦੇਣਾ ਇਹ ਫਿਲਮ ਨੂੰ, ਜਿੰਨੇ ਪੁਰਾਣਾ ਇਤਿਹਾਸ ਚੱਕਿਆ ਤੇ ਅੱਜ ਦੀ ਜਨਰੇਸ਼ਨ ਨੂੰ ਇਹ ਦੱਸਿਆ ਵੀ ਇਹ ਉਦੋਂ ਇਸ ਚੱਕਰ ਸੀ, ਤੇ ਜਿਹੜੇ ਅੱਜ ਮਿੰਟ 'ਚ ਕੈਨੇਡਾ ਪਹੁੰਚ ਜਾਂਦੇ, ਕੈਨੇਡਾ ਜਾਣ ਕਿਵੇਂ ਗਏ, ਕਿਵੇਂ ਨੀਂਹ ਬੱਝੀ ਇਹਦੀ, ਇਹ ਗੱਲ ਆ।
ਹੌਸਲਾ ਦਿਓਗੇ ਤਾਂ। ਬਿਲਕੁਲ ਬਿਲਕੁਲ। ਹੂੰ ਹਾਂ, ਅੱਜ ਵੀ ਟਰੂਡੋ ਨੇ ਮਾਫੀ ਮੰਗੀ ਹੈ, ਔਰ ਤੁਸੀਂ ਵੇਖਿਆ ਮਾਫੀ ਮੰਗੀ ਹੈ ਵੀ ਮੈਂ ਆਈ ਸੌਰੀ ਟੂ, ਮਤਲਬ ਸਿੱਖ ਤੇ ਤੋਂ ਮਾਫੀ ਮੰਗਦੇ ਆ।
ਹਾਂ ਹਾਂ ਬਿਲਕੁਲ ਸਹੀ ਗੱਲ।
ਤੁਸੀਂ ਸੁਣਿਆ ਹੋਣਾ ਉਹਨਾਂ ਮਾਫੀ ਮੰਗੀ ਹੈ।
ਹਾਂਜੀ, ਮੂਵੀ ਦੇ ਐਂਡ 'ਚ ਵੀ ਦਿਖਾਇਆ ਸਰ ਉਹਨਾਂ ਨੇ।
ਹਾਂ,
ਹਾਂਜੀ, ਟਰੂਡੋ ਦਾ ਉਹ ਇੰਟਰਵਿਊ ਦਿਖਾਇਆ, ਉਸ 'ਚ ਉਹਨੇ ਪ੍ਰੋਪਰ ਕਿਹਾ ਕਿ ਹਾਂਜੀ ਅਸੀਂ ਪਾਰਲੀਮੈਂਟ 'ਚ ਹੀ ਉਹਨੇ ਖੜੇ ਹੋ ਕੇ ਅਪੋਲੋਜਾਈਜ਼ ਕੀਤਾ ਸੀਗਾ। ਤੇ ਫਿਰ ਹਾਂਜੀ, ਸੋ ਚੰਗੀ ਗੱਲ ਹੈਗੀ ਵੀ ਉਹਨਾਂ ਦੇ ਕੰਟਰੀਬਿਊਸ਼ਨ ਨੂੰ ਉਹਨਾਂ ਨੇ ਆਪਦੀ ਗਲਤੀ ਮੰਨੀ ਆ ਤੇ ਉਹ ਐਟਲੀਸਟ ਹੁਣ ਆਪਣੇ ਲੋਕੀ ਇਸ ਚੀਜ਼ ਨੂੰ ਜ਼ਿਆਦਾ ਅਵੇਅਰ ਹੋਣ ਲੈ ਕੇ ਵੀ ਹਾਂਜੀ ਕਿ ਇਹ ਸਾਡਾ ਇਤਿਹਾਸ ਰਿਹਾ ਆ ਤੇ ਇਹਨੂੰ ਅਸੀਂ ਸੰਭਾਲ ਕੇ ਰੱਖਣਾ ਆ ਤੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਦੱਸਣਾ ਆ।
Thank you so much, ਧੰਨਵਾਦ ਜੀ।
ਸਭ ਤੋਂ ਜ਼ਿਆਦਾ ਤੁਹਾਡਾ ਯੋਗਦਾਨ ਆ, ਤੁਸੀਂ ਨਿੱਕੀ ਨਿੱਕੀ ਗੱਲ ਸਾਰੇ ਦੁਨੀਆ 'ਚ ਪਹੁੰਚਾਉਂਦੇ ਜੇ, ਸਭ ਤੋਂ ਜ਼ਿਆਦਾ ਤੁਹਾਡਾ ਵੱਡਾ ਯੋਗਦਾਨ ਹੈ।
ਜੀ।
ਜਿਹੜੇ ਮੀਡੀਅਮ ਨਾਲ ਮਾਧਿਅਮ ਨਾਲ ਤੁਸੀਂ ਚਾਹੁੰਦੇ ਨਾ, ਇਹ ਤੁਹਾਡੀ ਦੇਣ ਨਹੀਂ ਦੇ ਸਕਦੇ। ਬਹੁਤ ਚੰਗੀ ਗੱਲ ਬੇਟਾ, ਬਹੁਤ ਵਧੀਆ, ਬਹੁਤ ਧੰਨਵਾਦ ਤੁਹਾਡਾ।
ਜੀ ਜੀ, ਧੰਨਵਾਦ।